ਕੁਝ ਹੁੱਲੜ ਬਾਜਾ ਦੇ ਵੱਲੋਂ ਬਾਈਕ ਦੇ ਉੱਤੇ ਸਟੰਟ ਬਾਜੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਕੋਲੋਂ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਇੱਕ ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ ਦੱਸਦੇ ਕਿ ਅਰਸ਼ਦੀਪ ਪਿੰਡ ਮਾਨ ਅ ਜੋ ਕਿ ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰ ਹੈ ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਕਰਤਾਰਪੁਰ ਕਾਰਿਡੋਰ ਹੁੰਦੇ ਹੋ ਜਾਂਦੇ ਨੇ ਤਾਂ ਕਰਤਾਰਪੁਰ ਕਾਰਿਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਨਾਲ ਉਸ ਦਾ ਜੀਜਾ ਵੀ ਸੀ ਔਰ ਜਦੋਂ ਉੱਥੇ ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਵਿੱਚ ਰੇਸ ਲਗਾਈ ਜਾ ਰਹੀ ਸੀ ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ ਤਾਂ ਬੇਹਦੇ ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟ ਬਾਜੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ ਤਾਂ ਕਿਸੇ ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟ ਬਾਜੀ ਪਰ ਕਿਸੇ ਦੀ ਜ਼ਿੰਦਗੀ ਦਾਤੇ ਲੱਗ ਜਾਂਦੀ ਹੈ ਔਰ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਔਰ ਭੈਣ ਦੇ ਘਰ ਤੇ ਆਉਂਦਿਆਂ ਹੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਬੇहद ਦਰਦਨਾਕ ਇਹ ਘਟਨਾ ਕਿਉਂਕਿ ਭੈਣਾ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸ ਦੇ ਘਰ ਆਉਂਦਿਆਂ ਹੀ ਭਰਾ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ساری ਉਮਰ ਪਛਤਾਉਂਦੀ ਰਹਿ ਜਾਂਦੀ ਹੈ ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ ਸਗੋ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟ ਬਾਜੀ ਕਰ ਰਹੇ ਸੀ ਔਰ ਸਟੰਟ ਬਾਜੀ ਕਰਦੇ ਹੋਏ ਅ ਇਸ ਤਰੀਕੇ ਦੇ ਨਾਲ ਕਿਉਂਕਿ ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾਂ ਦੇ ਉੱਤੇ ਤਾਂ ਫਿਰ ਬੇਕਾਬੂ ਕੇ ਸਮੇਂ ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ ਕਿਉਂਕਿ ਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ ਕਦੇ ਵੀ ਬੇਕਾਬੂ ਹੋ ਸਕਦਾ ਹੈ ਔਰ ਕਦੇ ਵੀ ਆਊਟ ਆਫ ਸਪੀਡ ਹੋ ਸਕਦਾ ਹੈ ਜਿਸ ਕਰਕੇ ਤੁਸੀਂ ਜੇਕਰ ਉਸ ਨੂੰ ਸੰਭਾਲ ਨਾ ਸਕੋ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਪਰ ਇਹ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਸਿਰਫ ਕੁਝ ਮੁੰਡਿਆਂ ਦੀ ਹੁੱਲੜਬਾਜੀ ਦੇ ਕਰਦੇ ਜੋ ਕਿ ਸਟੰਟ ਬਾਜੀ ਕਰ ਰਹੇ ਸੀ ਬਾਈਕ ਦੇ ਉੱਤੇ ਔਰ ਇਹਨਾਂ ਦੇ ਵੱਲੋਂ ਸਿੱਧਾ ਮੁੰਡੇ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ ਗਈ ਔਰ ਇਸ ਨੌਜਵਾਨ ਮੁੰਡੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚੋਂ ਮੌਤ ਹੋ ਗਈ ਹੈ ਆਪਣੀ ਭੈਣ ਦੇ ਕੋਲ ਆਇਆ ਸੀ ਔਰ ਦੂਸਰੇ ਦਿਨ ਉੱਥੇ ਮੇਲਾ ਸੀ ਔਰ ਮੇਲਾ ਦੇਖਣਾ ਸੀ ਔਰ ਪਹਿਲਾਂ ਸੋਚਦੇ ਨੇ ਕਿ ਉੱਥੇ ਕਰਤਾਰਪੁਰ ਸਾਹਿਬ ਕਰਤਾਰਪੁਰ ਕੋਰੀਡੋਰ ਦੇਖ ਲੈਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਮੁੰਡਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਟੰਟ ਬਾਜੀ ਕੀਤੀ ਜਾਂਦੀ ਹੈ ਦੱਸਦੀ ਹੈ ਕਿ 15 ਤੋਂ 20 ਮੁੰਡੇ ਕਿਹਾ ਜਾ ਰਿਹਾ ਹੈ ਕਿ ਸਟੰਟ ਬਾਜੀ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਦੋ ਜਦੋਂ ਕਿ ਰੇਸ ਲਗਾਉਂਦੇ ਨੇ ਤਾਂ ਉਹ ਅਰਸ਼ਦੀਪ ਨੂੰ ਟੱਕਰ ਉਹਨਾਂ ਦੇ ਵੱਲੋਂ ਇੱਕ ਦੇ ਵਿੱਚੋਂ ਮਾਰ ਦਿੱਤੀ ਜਾਂਦੀ ਹੈ ਜਿਸ ਕਰਕੇ ਅਰਸ਼ਦੀਪ ਮੌਕੇ ਦੇ ਉੱਤੇ ਹੀ ਉੱਥੇ ਢੇਰੀ ਹੋ ਜਾਂਦਾ ਹੈ ਔਰ ਉਸ ਨੂੰ ਜਦੋਂ ਤੁਰੰਤ ਹਸਪਤਾਲ ਲੈ ਕੇ ਪਹੁੰਚਦੇ ਨੇ ਉਸ ਦੇ ਜੀਜਾ ਤੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਹੁੱਲੜਵਾਜਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਸਟੰਟ ਕੀਤੇ ਜਾ ਰਹੇ ਸੀ ਔਰ ਨਾਲ ਦੀ ਨਾਲ ਸਖਤ ਕਾਰਵਾਈ ਕਰਕੇ ਅਰਸ਼ਦੀਪ ਨੂੰ ਵੀ ਇਨਸਾਫ ਦਵਾਇਆ ਜਾਵੇਗਾ ਕਿਉਂਕਿ ਜਾਣ ਗਈ ਹੈ ਪਰਿਵਾਰ ਦਾ ਇੱਕ ਜੀ ਚਲਾ ਗਿਆ ਹੈ ਔਰ ਇਸ ਤਰੀਕੇ ਦੇ ਨਾਲ ਜੋ ਹੁੱਲੜਵਾਜੀ ਕੀਤੀ ਜਾ ਰਹੀ ਸੀ ਤਾਂ ਹੁੱਲੜਵਾਜਾ ਦੇ ਕਰਕੇ ਜਾਣ ਗਈ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਬਿਹਤ ਦਰਦਨਾਕੀ ਤਸਵੀਰਾਂ ਡੇਰਾ ਬਾਬਾ ਨਾਨਕ ਨੇੜੇ ਵਾਪਰੇ ਹਾਦਸੇ ਦੀਆਂ ਨੇ ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੱਸਦੀ ਹੈ ਕਿ ਕਰਤਾਰਪੁਰ ਕਾਰਿਡੋਰ ਦੇਖਣ ਆਇਆ ਸੀ ਨੌਜਵਾਨ ਔਰ ਇਸ ਦੌਰਾਨ ਕੁਝ ਹੁੱਲੜਵਾਜਾਂ ਦੇ ਵੱਲੋਂ ਬਾਈਕ ਦੇ ਉੱਤੇ ਸਟੰਟ ਬਾਜੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਕੋਲੋਂ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਇੱਕ ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ ਦੱਸਦੇ ਕਿ ਅਰਸ਼ਦੀਪ ਪਿੰਡ ਮਾਨ ਜੋ ਕਿ ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰ ਹੈ ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਕਰਤਾਰਪੁਰ ਕੋਰੀਡੋਰ ਹੁੰਦੇ ਹੋ ਜਾਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਨਾਲ ਉਸ ਦਾ ਜੀਜਾ ਵੀ ਸੀ ਔਰ ਜਦੋਂ ਉੱਥੇ ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਦੇ ਵਿੱਚ ਰੇਸ ਲਗਾਈ ਜਾ ਰਹੀ ਸੀ ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉੱਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ ਤਾਂ ਬਿਹਰੇ ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟ ਬਾਜੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ ਤਾਂ ਕਿਸੇ ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟ ਬਾਜੀ ਪਰ ਕਿਸੇ ਦੀ ਜ਼ਿੰਦਗੀ ਦਾਤੇ ਲੱਗ ਜਾਂਦੀ ਹੈ ਔਰ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਔਰ ਭੈਣ ਦੇ ਘਰ ਦੇ ਆਉਂਦਿਆ ਸੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਬੇहद ਦਰਦਨਾਕ ਇਹ ਘਟਨਾ ਕਿਉਂਕਿ ਭੈਣਾ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸ ਦੇ ਘਰ ਆਉਂਦਿਆਂ ਹੀ ਭਰਾ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ساری ਉਮਰ ਪਛਤਾਉਂਦੀ ਰਹਿ ਜਾਂਦੀ ਹੈ ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ ਸਗੋ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟ ਬਾਜੀ ਕਰ ਰਹੇ ਸੀ ਔਰ ਸਟੰਟ ਬਾਜੀ ਕਰਦੇ ਹੋਏ ਇਸ ਤਰੀਕੇ ਦੇ ਨਾਲ ਕਿਉਂਕਿ ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾਂ ਦੇ ਉੱਤੇ ਤਾਂ ਫਿਰ ਅ ਬੇਕਾਬੂ ਕੇ ਸਮੇ ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ ਕਿਉਂਕਿ ਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ ਕਦੇ ਵੀ ਬੇਕਾਬੂ ਹੋ ਸਕਦਾ ਹੈ ਔਰ ਕਦੇ ਵੀ ਆਊਟ ਆਫ ਸਪੀਡ ਹੋ ਸਕਦਾ ਹੈ ਜਿਸ ਕਰਕੇ ਤੁਸੀਂ ਜੇਕਰ ਉਸ ਨੂੰ ਸੰਭਾਲ ਨਾ ਸਕੋ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਪਰ ਇਹ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਸਿਰਫ ਕੁਝ ਮੁੰਡਿਆਂ ਦੀ ਹੁੱਲੜਬਾਜੀ ਦੇ ਕਰਦੇ ਜੋ ਕਿ ਸਟੰਟ ਬਾਜੀ ਕਰ ਰਹੇ ਸੀ ਬਾਈਕ ਦੇ ਉੱਤੇ ਔਰ ਇਹਨਾਂ ਦੇ ਵੱਲੋਂ ਸਿੱਧਾ ਮੁੰਡੇ ਦੇ ਵਿਚ ਆ ਕੇ ਟੱਕਰ ਮਾਰ ਦਿੱਤੀ ਗਈ ਔਰ ਇਸ ਨੌਜਵਾਨ ਮੁੰਡੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚੋਂ ਮੌਤ ਹੋ ਗਈ ਹੈ ਆਪਣੀ ਭੈਣ ਦੇ ਕੋਲ ਆਇਆ ਸੀ ਔਰ ਦੂਸਰੇ ਦਿਨ ਉੱਥੇ ਮੇਲਾ ਸੀ ਔਰ ਮੇਲਾ ਦੇਖਣਾ ਸੀ ਔਰ ਪਹਿਲਾਂ ਸੋਚਦੇ ਨੇ ਕਿ ਉੱਥੇ ਕਰਤਾਰਪੁਰ ਸਾਹਿਬ ਕਰਤਾਰਪੁਰ ਕੋਰੀਡੋਰ ਦੇਖ ਲੈਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਮੁੰਡਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਟੰਟ ਬਾਜੀ ਕੀਤੀ ਜਾਂਦੀ ਹੈ ਦੱਸਦੀ ਹੈ ਕਿ 15 ਤੋਂ 20 ਮੁੰਡੇ ਕਿਹਾ ਜਾ ਰਿਹਾ ਹੈ ਕਿ ਸਟੰਟ ਬਾਜੀ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਦੋ ਜਦੋਂ ਕਿ ਰੇਸ ਲਗਾਉਂਦੇ ਨੇ ਤਾਂ ਉਹ ਅਰਸ਼ਦੀਪ ਨੂੰ ਟੱਕਰ ਉਹਨਾਂ ਦੇ ਵੱਲੋਂ ਇੱਕ ਦੇ ਵਿੱਚੋਂ ਮਾਰ ਦਿੱਤੀ ਜਾਂਦੀ ਹੈ ਜਿਸ ਕਰਕੇ ਅਰਸ਼ਦੀਪ ਮੌਕੇ ਦੇ ਉੱਤੇ ਹੀ ਉੱਥੇ ਢੇਰੀ ਹੋ ਜਾਂਦਾ ਹੈ ਔਰ ਉਸ ਨੂੰ ਜਦੋਂ ਤੁਰੰਤ ਹਸਪਤਾਲ ਲੈ ਕੇ ਪਹੁੰਚਦੇ ਨੇ ਉਸ ਦੇ ਜੀਜਾ ਤੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਹੁੱਲੜਵਾਜਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਸਟੰਟ ਕੀਤੇ ਜਾ ਰਹੇ ਸੀ ਔਰ ਨਾਲ ਦੀ ਨਾਲ ਸਖਤ ਕਾਰਵਾਈ ਕਰਕੇ ਅਰਸ਼ਦੀਪ ਨਵੀਨ ਸਾਫ ਦਵਾਇਆ ਜਾਵੇਗਾ ਕਿਉਂਕਿ जान गई है परिवार ਦਾ ਇੱਕ ਜੀ ਚਲਾ ਗਿਆ ਹੈ ਔਰ ਇਸ ਤਰੀਕੇ ਦੇ ਨਾਲ ਜੋ ਹੁੱਲੜਬਾਜੀ ਕੀਤੀ ਜਾ ਰਹੀ ਸੀ ਤਾਂ ਹੁੱਲੜਬਾਜਾ ਦੇ ਕਰਕੇ ਜਾਨ ਗਈ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਬੇਹਦ ਦਰਦਨਾਕੀ ਤਸਵੀਰਾਂ ਡੇਰਾ ਬਾਬਾ ਨਾਨਕ ਨੇੜੇ ਵਾਪਰੇ ਹਾਦਸੇ ਦੀਆਂ ਨੇ ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੱਸਦੀ ਹੈ ਕਿ ਕਰਤਾਰਪੁਰ ਕੋਰੀਡੋਰ ਦੇਖਣ ਆਇਆ ਸੀ ਨੌਜਵਾਨ ਔਰ ਇਸ ਦੌਰਾਨ ਕੁਝ ਹੁੱਲੜਵਾਜਾਂ ਦੇ ਵੱਲੋਂ ਬਾਈਕ ਦੇ ਉੱਤੇ ਸਟੰਟ ਬਾਜੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਕੋਲੋਂ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਇੱਕ ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ ਦੱਸਦੇ ਕਿ ਅਰਸ਼ਦੀਪ ਪਿੰਡ ਮਾਨ ਜੋ ਕਿ ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰ ਹੈ ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਕਰਤਾਰਪੁਰ ਕੋਰੀਡੋਰ ਹੁੰਦੇ ਹੋ ਜਾਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਨਾਲ ਉਸ ਦਾ ਜੀਜਾ ਵੀ ਸੀ ਔਰ ਜਦੋਂ ਉੱਥੇ ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਵਿੱਚ ਰੇਸ ਲਗਾਈ ਜਾ ਰਹੀ ਸੀ ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉੱਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ ਤਾਂ ਬੇਹਦੇ ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟ ਬਾਜੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ ਤਾਂ ਕਿਸੇ ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟ ਬਾਜੀ ਪਰ ਕਿਸੇ ਦੀ ਜ਼ਿੰਦਗੀ ਦਾਤੇ ਲੱਗ ਜਾਂਦੀ ਹੈ ਔਰ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਔਰ ਭੈਣ ਦੇ ਘਰ ਦੇ ਆਉਂਦਿਆ ਸੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਬੇहद ਦਰਦਨਾਕ ਇਹ ਘਟਨਾ ਕਿਉਂਕਿ ਭੈਣਾ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸ ਦੇ ਘਰ ਆ ਜਾਂਦੇ ਹਨ ਹੀ ਪਰ ਆ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ساری ਉਮਰ ਪਛਤਾਉਂਦੀ ਰਹਿ ਜਾਂਦੀ ਹੈ ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ ਸਗੋ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟ ਬਾਜੀ ਕਰ ਰਹੇ ਸੀ ਔਰ ਸਟੰਟ ਬਾਜੀ ਕਰਦੇ ਹੋਏ ਇਸ ਤਰੀਕੇ ਦੇ ਨਾਲ ਕਿਉਂਕਿ ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾਂ ਦੇ ਉੱਤੇ ਤਾਂ ਫਿਰ ਬੇਕਾਬੂ ਕੇ ਸਮੇਂ ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ ਕਿਉਂਕਿ ਅਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ ਕਦੇ ਵੀ ਬੇਕਾਬੂ ਹੋ ਸਕਦਾ ਹੈ ਔਰ ਕਦੇ ਵੀ ਆਊਟ ਆਫ ਸਪੀਡ ਹੋ ਸਕਦਾ ਹੈ ਜਿਸ ਕਰਕੇ ਤੁਸੀਂ ਜੇਕਰ ਉਸ ਨੂੰ ਸੰਭਾਲ ਨਾ ਸਕੋ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਪਰ ਇਹ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਸਿਰਫ ਕੁਝ ਮੁੰਡਿਆਂ ਦੀ ਹੁੱਲੜਬਾਜੀ ਦੇ ਕਰਦੇ ਜੋ ਕਿ ਸਟੰਟ ਬਾਜੀ ਕਰ ਰਹੇ ਸੀ ਬਾਈਕ ਦੇ ਉੱਤੇ ਔਰ ਇਹਨਾਂ ਦੇ ਵੱਲੋਂ ਸਿੱਧਾ ਮੁੰਡੇ ਦੇ ਵਿਚ ਆ ਕੇ ਟੱਕਰ ਮਾਰ ਦਿੱਤੀ ਗਈ ਔਰ ਇਸ ਨੌਜਵਾਨ ਮੁੰਡੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚੋਂ ਮੌਤ ਹੋ ਗਈ ਹੈ ਆਪਣੀ ਭੈਣ ਦੇ ਕੋਲ ਆਇਆ ਸੀ ਔਰ ਦੂਸਰੇ ਦਿਨ ਉੱਥੇ ਮੇਲਾ ਸੀ ਔਰ ਮੇਲਾ ਦੇਖਣਾ ਸੀ ਔਰ ਪਹਿਲਾਂ ਸੋਚਦੇ ਨੇ ਕਿ ਉੱਥੇ ਕਰਤਾਰਪੁਰ ਸਾਹਿਬ ਕਰਤਾਰਪੁਰ ਕੋਰੀਡੋਰ ਦੇਖ ਲੈਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਮੁੰਡਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਟੰਟ ਬਾਜੀ ਕੀਤੀ ਜਾਂਦੀ ਹੈ ਦੱਸਦੀ ਹੈ ਕਿ 15 ਤੋਂ 20 ਮੁੰਡੇ ਕਿਹਾ ਜਾ ਰਿਹਾ ਹੈ ਕਿ ਸਟੰਟ ਬਾਜੀ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਦੋ ਜਦੋਂ ਕੀ ਰੇਸ ਲਗਾਉਂਦੇ ਨੇ ਤਾਂ ਉਹ ਅਰਸ਼ਦੀਪ ਨੂੰ ਟੱਕਰ ਉਹਨਾਂ ਦੇ ਵੱਲੋਂ ਇੱਕ ਦੇ ਵਿੱਚੋਂ ਮਾਰ ਦਿੱਤੀ ਜਾਂਦੀ ਹੈ ਜਿਸ ਕਰਕੇ ਅਰਸ਼ਦੀਪ ਮੌਕੇ ਦੇ ਉੱਤੇ ਹੀ ਉੱਥੇ ਢੇਰੀ ਹੋ ਜਾਂਦਾ ਹੈ ਔਰ ਉਸ ਨੂੰ ਜਦੋਂ ਤੁਰੰਤ ਹਸਪਤਾਲ ਲੈ ਕੇ ਪਹੁੰਚਦੇ ਨੇ ਉਸ ਦੇ ਜੀਜਾ ਤੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਅਤੇ ਹੁੱਲੜਵਾਜਾ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਸਟੰਟ ਕੀਤੇ ਜਾ ਰਹੇ ਸੀ ਔਰ ਨਾਲ ਦੀ ਨਾਲ ਸਖਤ ਕਾਰਵਾਈ ਕਰਕੇ ਅਰਸ਼ਦੀਪ ਨਵੀਂ ਇਨਸਾਫ ਦਿਵਾਇਆ ਜਾਵੇਗਾ ਕਿਉਂਕਿ जान गई है परिवार ਦਾ ਇੱਕ ਜੀ ਚਲਾ ਗਿਆ ਹੈ ਔਰ ਇਸ ਤਰੀਕੇ ਦੇ ਨਾਲ ਜੋ ਹੁੱਲੜਬਾਜੀ ਕੀਤੀ ਜਾ ਰਹੀ ਸੀ ਤਾਂ ਹੁੱਲੜਬਾਜਾ ਦੇ ਕਰਕੇ ਜਾਨ ਗਈ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਬੇहद ਦਰਦਨਾਕੀ ਤਸਵੀਰਾਂ ਡੇਰਾ ਬਾਬਾ ਨਾਨਕ ਨੇੜੇ ਵਾਪਰੇ ਹਾਦਸੇ ਦੀਆਂ ਨੇ ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੱਸਦੀ ਹੈ ਕਿ ਕਰਤਾਰਪੁਰ ਕਾਰਿਡੋਰ ਦੇਖਣ ਆਇਆ ਸੀ ਨੌਜਵਾਨ ਔਰ ਇਸ ਦੌਰਾਨ ਕੁਝ ਹੁੱਲੜਵਾਜਾਂ ਦੇ ਵੱਲੋਂ ਬਾਈਕ ਦੇ ਉੱਤੇ ਸਟੰਟ ਬਾਜੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਖੋਲੋ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਇੱਕ ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ ਦੱਸਦੇ ਕਿ ਅਰਸ਼ਦੀਪ ਪਿੰਡ ਮਾਨ ਜੋ ਕਿ ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰ ਹੈ ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਕਰਤਾਰਪੁਰ ਕੋਰੀਡੋਰ ਹੁੰਦੇ ਹੋ ਜਾਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਨਾਲ ਉਸ ਦਾ ਜੀਜਾ ਵੀ ਸੀ ਔਰ ਜਦੋਂ ਉੱਥੇ ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਅ ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਦੇ ਵਿੱਚ ਰੇਸ ਲਗਾਈ ਜਾ ਰਹੀ ਸੀ ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉੱਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ ਤਾਂ ਬੇਹਦੇ ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟ ਬਾਜੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ ਤਾਂ ਕਿਸੇ ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟ ਬਾਜੀ ਪਰ ਕਿਸੇ ਦੀ ਜ਼ਿੰਦਗੀ ਦਾਤੇ ਲੱਗ ਜਾਂਦੀ ਹੈ ਔਰ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਆ ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਔਰ ਭੈਣ ਦੇ ਘਰ ਤੇ ਆਉਂਦਿਆਂ ਹੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਬੇहद ਦਰਦਨਾਕ ਇਹ ਘਟਨਾ ਕਿਉਂਕਿ ਭੈਣਾ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸ ਦੇ ਘਰ ਆਉਂਦਿਆਂ ਹੀ ਭਰਾ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ساری ਉਮਰ ਪਛਤਾਉਂਦੀ ਰਹਿ ਜਾਂਦੀ ਹੈ ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ ਸਗੋ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟ ਬਾਜੀ ਕਰ ਰਹੇ ਸੀ ਔਰ ਸਟੰਟ ਬਾਜੀ ਕਰਦੇ ਹੋਏ ਇਸ ਤਰੀਕੇ ਦੇ ਨਾਲ ਕਿਉਂਕਿ ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾਂ ਦੇ ਉੱਤੇ ਤਾਂ ਫਿਰ ਬੇਕਾਬੂ ਕੇ ਸਮੇਂ ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ ਕਿਉਂਕਿ ਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ ਕਦੇ ਵੀ ਬੇਕਾਬੂ ਹੋ ਸਕਦਾ ਹੈ ਔਰ ਕਦੇ ਵੀ ਆਊਟ ਆਫ ਸਪੀਡ ਹੋ ਸਕਦਾ ਹੈ ਜਿਸ ਕਰਕੇ ਤੁਸੀਂ ਜੇਕਰ ਉਸ ਨੂੰ ਸੰਭਾਲ ਨਾ ਸਕੋ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਪਰ ਇਹ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਸਿਰਫ ਕੁਝ ਮੁੰਡਿਆਂ ਦੀ ਹੁੱਲੜਬਾਜੀ ਦੇ ਕਰਦੇ ਜੋ ਕਿ ਸਟੰਟ ਬਾਜੀ ਕਰ ਰਹੇ ਸੀ ਬਾਈਕ ਦੇ ਉੱਤੇ ਔਰ ਇਹਨਾਂ ਦੇ ਵੱਲੋਂ ਸਿੱਧਾ ਮੁੰਡੇ ਦੇ ਵਿਚ ਆ ਕੇ ਟੱਕਰ ਮਾਰ ਦਿੱਤੀ ਗਈ ਔਰ ਇਸ ਨੌਜਵਾਨ ਮੁੰਡੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚੋਂ ਮੌਤ ਹੋ ਗਈ ਹੈ ਆਪਣੀ ਭੈਣ ਦੇ ਕੋਲ ਆਇਆ ਸੀ ਔਰ ਦੂਸਰੇ ਦਿਨ ਉੱਥੇ ਮੇਲਾ ਸੀ ਔਰ ਮੇਲਾ ਦੇਖਣਾ ਸੀ ਔਰ ਪਹਿਲਾਂ ਸੋਚਦੇ ਨੇ ਕਿ ਉੱਥੇ ਕਰਤਾਰਪੁਰ ਸਾਹਿਬ ਕਰਤਾਰਪੁਰ ਕੋਰੀਡੋਰ ਦੇਖ ਲੈਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਮੁੰਡਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਟੰਟ ਬਾਜੀ ਕੀਤੀ ਜਾਂਦੀ ਹੈ ਦੱਸ ਦਈਏ ਕਿ 15 ਤੋਂ 20 ਮੁੰਡੇ ਕਿਹਾ ਜਾ ਰਿਹਾ ਕਿ ਸਟੰਟ ਬਾਜੀ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਦੋ ਜਦੋਕੀ ਰੇਸ ਲਗਾਉਂਦੇ ਨੇ ਤਾਂ ਉਹ ਅਰਸ਼ਦੀਪ ਨੂੰ ਟੱਕਰ ਉਹਨਾਂ ਦੇ ਵੱਲੋਂ ਇੱਕ ਦੇ ਵਿੱਚੋਂ ਮਾਰ ਦਿੱਤੀ ਜਾਂਦੀ ਹੈ ਜਿਸ ਕਰਕੇ ਅਰਸ਼ਦੀਪ ਮੌਕੇ ਦੇ ਉੱਤੇ ਹੀ ਉੱਥੇ ਢੇਰੀ ਹੋ ਜਾਂਦਾ ਹੈ ਔਰ ਉਸ ਨੂੰ ਜਦੋਂ ਤੁਰੰਤ ਹਸਪਤਾਲ ਲੈ ਕੇ ਪਹੁੰਚਦੇ ਨੇ ਉਸਦੇ ਜੀਜਾ ਤੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਅਤੇ ਹੁੱਲੜਵਾਜਾ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਸਟੰਟ ਕੀਤੇ ਜਾ ਰਹੇ ਸੀ ਔਰ ਨਾਲ ਦੀ ਨਾਲ ਸਖਤ ਕਾਰਵਾਈ ਕਰਕੇ ਅਰਸ਼ਦੀਪ ਨੂੰ ਵੀ ਇਨਸਾਫ ਦਿਵਾਇਆ ਜਾਵੇਗਾ ਕਿਉਂਕਿ ਜਾਣ ਗਈ ਹੈ ਪਰਿਵਾਰ ਦਾ ਇੱਕ ਜੀ ਚਲਾ ਗਿਆ ਹੈ ਔਰ ਇਸ ਤਰੀਕੇ ਦੇ ਨਾਲ ਜੋ ਹੁੱਲੜਬਾਜੀ ਕੀਤੀ ਜਾ ਰਹੀ ਸੀ ਤਾਂ ਹੁੱਲੜਬਾਜਾਂ ਦੇ ਕਰਕੇ ਜਾਣ ਗਈ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਬੇਹਦ ਦਰਦਨਾਕ ਹੀ ਤਸਵੀਰਾਂ ਡੇਰਾ ਬਾਬਾ ਨਾਨਕ ਨੇੜੇ ਵਾਪਰੇ ਹਾਦਸੇ ਦੀਆਂ ਨੇ ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੱਸ ਦਈਏ ਕਿ ਕਰਤਾਰਪੁਰ ਕੋਰੀਡੋਰ ਦੇਖਣ ਆਇਆ ਸੀ ਨੌਜਵਾਨ ਔਰ ਇਸ ਦੌਰਾਨ ਕੁਝ ਹੁੱਲੜਵਾਜਾਂ ਦੇ ਵੱਲੋਂ ਬਾਈਕ ਦੇ ਉੱਤੇ ਸਟੰਟ ਬਾਜੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਖੋਲੋ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਇੱਕ ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ ਦੱਸਦੇ ਕਿ ਅਰਸ਼ਦੀਪ ਪਿੰਡ ਮਾਨ ਜੋ ਕਿ ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰ ਹੈ ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਕਰਤਾਰਪੁਰ ਕੋਰੀਡੋਰ ਹੁੰਦੇ ਹੋ ਜਾਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਨਾਲ ਉਸ ਦਾ ਜੀਜਾ ਵੀ ਸੀ ਔਰ ਜਦੋਂ ਉੱਥੇ ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਦੇ ਵਿੱਚ ਰੇਸ ਲਗਾਈ ਜਾ ਰਹੀ ਸੀ ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉੱਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਜਾਇਆ ਜਾਂਦਾ ਹੈ ਤਾ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ ਤਾਂ ਬੇਹਰੇ ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟ ਬਾਜੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ ਤਾਂ ਕਿਸੇ ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟ ਬਾਜੀ ਪਰ ਕਿਸੇ ਦੀ ਜ਼ਿੰਦਗੀ ਦਾਤੇ ਲੱਗ ਜਾਂਦੀ ਹੈ ਔਰ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਔਰ ਭੈਣ ਦੇ ਘਰ ਤੇ ਆਉਂਦਿਆ ਸੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਬੇहद ਦਰਦਨਾਕ ਇਹ ਘਟਨਾ ਕਿਉਂਕਿ ਭੈਣਾ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸ ਦੇ ਘਰ ਆਉਂਦਿਆਂ ਹੀ ਭਰਾ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ساری ਉਮਰ ਪਛਤਾਉਂਦੀ ਰਹਿ ਜਾਂਦੀ ਹੈ ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ ਸਗੋ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟ ਬਾਜੀ ਕਰ ਰਹੇ ਸੀ ਔਰ ਸਟੰਟ ਬਾਜੀ ਕਰਦੇ ਹੋਏ ਇਸ ਤਰੀਕੇ ਦੇ ਨਾਲ ਕਿਉਂਕਿ ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾ ਦੇ ਉੱਤੇ ਤਾਂ ਫਿਰ ਅ ਬੇਕਾਬੂ ਕੇ ਸਮੇ ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ ਕਿਉਂਕਿ ਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ ਕਦੇ ਵੀ ਬੇਕਾਬੂ ਹੋ ਸਕਦਾ ਹੈ ਔਰ ਕਦੇ ਵੀ ਆਊਟ ਆਫ ਸਪੀਡ ਹੋ ਸਕਦਾ ਹੈ ਜਿਸ ਕਰਕੇ ਤੁਸੀਂ ਜੇਕਰ ਉਸ ਨੂੰ ਸੰਭਾਲ ਨਾ ਸਕੋ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਪਰ ਇਹ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਸਿਰਫ ਕੁਝ ਮੁੰਡਿਆਂ ਦੀ ਹੁੱਲੜਬਾਜੀ ਦੇ ਕਰਦੇ ਜੋ ਕਿ ਸਟੰਟ ਬਾਜੀ ਕਰ ਰਹੇ ਸੀ ਬਾਈਕ ਦੇ ਉੱਤੇ ਔਰ ਇਹਨਾਂ ਦੇ ਵੱਲੋਂ ਸਿੱਧਾ ਮੁੰਡੇ ਦੇ ਵਿਚ ਆ ਕੇ ਟੱਕਰ ਮਾਰ ਦਿੱਤੀ ਗਈ ਔਰ ਇਸ ਨੌਜਵਾਨ ਮੁੰਡੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚੋਂ ਮੌਤ ਹੋ ਗਈ ਹੈ ਆਪਣੀ ਭੈਣ ਦੇ ਕੋਲ ਆਇਆ ਸੀ ਔਰ ਦੂਸਰੇ ਦਿਨ ਉੱਥੇ ਮੇਲਾ ਸੀ ਔਰ ਮੇਲਾ ਦੇਖਣਾ ਸੀ ਔਰ ਪਹਿਲਾਂ ਸੋਚਦੇ ਨੇ ਕਿ ਉੱਥੇ ਕਰਤਾਰਪੁਰ ਸਾਹਿਬ ਕਰਤਾਰਪੁਰ ਕੋਰੀਡੋਰ ਦੇਖ ਲੈਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਮੁੰਡਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਟੰਟ ਬਾਜੀ ਕੀਤੀ ਜਾਂਦੀ ਹੈ ਦੱਸਦੀ ਹੈ ਕਿ 15 ਤੋਂ 20 ਮੁੰਡੇ ਕਿਹਾ ਜਾ ਰਿਹਾ ਹੈ ਕਿ ਸਟੰਟ ਬਾਜੀ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਦੋ ਜਦੋਂ ਕੀ ਰੇਸ ਲਗਾਉਂਦੇ ਨੇ ਤਾਂ ਉਹ ਅਰਸ਼ਦੀਪ ਨੂੰ ਟੱਕਰ ਉਹਨਾਂ ਦੇ ਵੱਲੋਂ ਇੱਕ ਦੇ ਵਿੱਚੋਂ ਮਾਰ ਦਿੱਤੀ ਜਾਂਦੀ ਹੈ ਜਿਸ ਕਰਕੇ ਅਰਸ਼ਦੀਪ ਮੌਕੇ ਦੇ ਉੱਤੇ ਹੀ ਉੱਥੇ ਢੇਰੀ ਹੋ ਜਾਂਦਾ ਹੈ ਔਰ ਉਸ ਨੂੰ ਜਦੋਂ ਤੁਰੰਤ ਹਸਪਤਾਲ ਲੈ ਕੇ ਪਹੁੰਚਦੇ ਨੇ ਉਸ ਦੇ ਜੀਜਾ ਤੇ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਇਸ ਪੂਰੀ ਘਟਨਾ ਦੀ ਜਾਂਚ ਕੀਤੀ ਜਾਵੇਗੀ ਤੇ ਹੁੱਲੜਵਾਜਾ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ ਜਿਨ੍ਹਾਂ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਸਟੰਟ ਕੀਤੇ ਜਾ ਰਹੇ ਸੀ ਔਰ ਨਾਲ ਦੀ ਨਾਲ ਸਖਤ ਕਾਰਵਾਈ ਕਰਕੇ ਅਰਸ਼ਦੀਪ ਨਵੀਨ ਸਾਫ਼ ਦਵਾਇਆ ਜਾਵੇਗਾ ਕਿਉਂਕਿ जान गई है परिवार ਦਾ ਇੱਕ ਜੀ ਚਲਾ ਗਿਆ ਹੈ ਔਰ ਇਸ ਤਰੀਕੇ ਦੇ ਨਾਲ ਜੋ ਹੁੱਲੜਵਾਜੀ ਕੀਤੀ ਜਾ ਰਹੀ ਸੀ ਤਾਂ ਹੁੱਲੜਵਾਜਾ ਦੇ ਕਰਕੇ ਜਾਨ ਗਈ ਹੈ ਤਾਂ ਫਿਲਹਾਲ ਪੁਲਿਸ ਦੇ ਵੱਲੋਂ ਇਸ ਬੇਹਦ ਦਰਦਨਾਕੀ ਤਸਵੀਰਾਂ ਡੇਰਾ ਬਾਬਾ ਨਾਨਕ ਨੇੜੇ ਵਾਪਰੇ ਹਾਦਸੇ ਦੀਆਂ ਨੇ ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ ਦੱਸਦੀ ਹੈ ਕਿ ਕਰਤਾਰਪੁਰ ਕੋਰੀਡੋਰ ਦੇਖਣ ਆਇਆ ਸੀ ਨੌਜਵਾਨ ਔਰ ਇਸ ਦੌਰਾਨ ਕੁਝ ਹੁੱਲੜਵਾਜਾਂ ਦੇ ਵੱਲੋਂ ਬਾਈਕ ਦੇ ਉੱਤੇ ਸਟੰਟ ਬਾਜੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਖੋਲੋ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਇੱਕ ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ ਦੱਸਦੇ ਕਿ ਅਰਸ਼ਦੀਪ ਪਿੰਡ ਮਾਨ ਜੋ ਕਿ ਡੇਰਾ ਬਾਬਾ ਨਾਨਕ ਤੋਂ 5 ਕਿਲੋਮੀਟਰ ਦੂਰ ਹੈ ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਕਰਤਾਰਪੁਰ ਕੋਰੀਡੋਰ ਹੁੰਦੇ ਹੋ ਜਾਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ ਨਾਲ ਉਸ ਦਾ ਜੀਜਾ ਵੀ ਸੀ ਔਰ ਜਦੋਂ ਉੱਥੇ ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਵਿੱਚ ਰੇਸ ਲਗਾਈ ਜਾ ਰਹੀ ਸੀ ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ ਤਾਂ ਬੇਹਦੇ ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟ ਬਾਜੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ ਤਾਂ ਕਿਸੇ ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟ ਬਾਜੀ ਪਰ ਕਿਸੇ ਦੀ ਜ਼ਿੰਦਗੀ ਦਾਤੇ ਲੱਗ ਜਾਂਦੀ ਹੈ ਔਰ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਹੋਰ ਭੈਣ ਦੇ ਘਰ ਤੇ ਆਉਂਦਿਆਂ ਹੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ ਤਾਂ ਬੇहद ਦਰਦਨਾਕ ਇਹ ਘਟਨਾ ਕਿਉਂਕਿ ਭੈਣਾ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸ ਦੇ ਘਰ ਆਉਂਦਿਆਂ ਹੀ ਭਰਾ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ساری ਉਮਰ ਪਛਤਾਉਂਦੀ ਰਹਿ ਜਾਂਦੀ ਹੈ ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ ਸਗੋ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟ ਬਾਜੀ ਕਰ ਰਹੇ ਸੀ ਔਰ ਸਟੰਟ ਬਾਜੀ ਕਰਦੇ ਹੋਏ ਅ ਇਸ ਤਰੀਕੇ ਦੇ ਨਾਲ ਕਿਉਂਕਿ ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾਂ ਦੇ ਉੱਤੇ ਤਾਂ ਫਿਰ ਬੇਕਾਬੂ ਕੇ ਸਮੇਂ ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ ਕਿਉਂਕਿ ਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ ਕਿਉਂਕਿ ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ ਕਦੇ ਵੀ ਬੇਕਾਬੂ ਹੋ ਸਕਦਾ ਹੈ ਔਰ ਕਦੇ ਵੀ ਆਊਟ ਆਫ ਸਪੀਡ ਹੋ ਸਕਦਾ ਹੈ ਜਿਸ ਕਰਕੇ ਤੁਸੀਂ ਜੇਕਰ ਉਸ ਨੂੰ ਸੰਭਾਲ ਨਾ ਸਕੋ ਤਾਂ ਤੁਹਾਡੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਪਰ ਇਹ ਨੌਜਵਾਨ ਮੁੰਡੇ ਦੀ ਜਾਨ ਚਲੀ ਗਈ ਹੈ ਸਿਰਫ ਕੁਝ ਮੁੰਡਿਆਂ ਦੀ ਹੁੱਲੜਬਾਜੀ ਦੇ ਕਰਦੇ ਜੋ ਕਿ ਸਟੰਟ ਬਾਜੀ ਕਰ ਰਹੇ ਸੀ ਬਾਈਕ ਦੇ ਉੱਤੇ ਔਰ ਇਹਨਾਂ ਦੇ ਵੱਲੋਂ ਸਿੱਧਾ ਮੁੰਡੇ ਦੇ ਵਿੱਚ ਆ ਕੇ ਟੱਕਰ ਮਾਰ ਦਿੱਤੀ ਗਈ ਔਰ ਇਸ ਨੌਜਵਾਨ ਮੁੰਡੇ ਦੀ ਇਸ ਦਰਦਨਾਕ ਹਾਦਸੇ ਦੇ ਵਿੱਚੋਂ ਮੌਤ ਹੋ ਗਈ ਹੈ ਆਪਣੀ ਭੈਣ ਦੇ ਕੋਲ ਆਇਆ ਸੀ ਔਰ ਦੂਸਰੇ ਦਿਨ ਉੱਥੇ ਮੇਲਾ ਸੀ ਔਰ ਮੇਲਾ ਦੇਖਣਾ ਸੀ ਔਰ ਪਹਿਲਾਂ ਸੋਚਦੇ ਨੇ ਕਿ ਉੱਥੇ ਕਰਤਾਰਪੁਰ ਸਾਹਿਬ ਕਰਤਾਰਪੁਰ ਕੋਰੀਡੋਰ ਦੇਖ ਲੈਂਦੇ ਨੇ ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਹੋਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਜਿੱਥੇ ਮੁੰਡਿਆਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਟੰਟ ਬਾਜੀ ਕੀਤੀ ਜਾਂਦੀ ਹੈ ਦੱਸ ਦਈਏ ਕਿ 15 ਤੋਂ 20 ਮੁੰਡੇ ਕਿਹਾ ਜਾ ਰਿਹਾ ਕਿ ਸਟੰਟ ਬਾਜੀ ਕਰ ਰਹੇ ਸੀ ਉਹਨਾਂ ਦੇ ਵਿੱਚੋਂ ਦੋ ਜਦੋਂ ਕੀ ਰੇਸ ਲਗਾਉਂਦੇ ਨੇ ਤਾਂ ਉਹ